ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੈ ਦੁਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁਖ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਓ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਣ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ। ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਅੰਮ੍ਰਿਤ ਵੇਲੇ ਤੋਂ ਲੈ ਕੇ ਦਾਤਾਰ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸਤਿਗੁਰਾਂ ਦੀ ਰਹਿਮਤ ਦਾ ਸਦਕਾ ਕੱਲ ਰੋਜ਼ ਆਸਾ ਮਹੱਲਾ ਪੰਜਵਾਂ ਇੱਕ ਤੁਕੇ ਦੋ ਇਸ ਸਿਰਲੇਖ ਦੇ ਹੇਠ ਤੇਰਵਾਂ ਸ਼ਬਦ ਰਾਗ ਆਸਾ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ। ਇਸ ਦੇ ਰਹਾਉ ਦੇ ਬੰਦ ਨੂੰ ਸਾਂਝਾ ਕਰਨ ਦਾ ਯਤਨ ਕੀਤਾ। ਜੀਵਤ ਮੂਏ ਮੂਏ ਸੇ ਜੀਵੇ, ਦਿਸਦੇ ਤੇ ਜਿਉਂਦੇ ਆ, ਇਨਸਾਨੀਅਤ ਅੰਦਰੋਂ ਮਰੀ ਹੋਈ ਆ, ਜੀਵਾਤਮਾ ਦੀ ਮੌਤ ਹੋਈ ਪਈ ਆ। ਮੂਏ ਸੇ ਜੀਵੇ, ਗੁਰੂ ਕੇ ਸ਼ਬਦ ਵਿੱਚ ਜਿਨ੍ਹਾਂ ਨੇ ਆਪਣੇ ਮਨ ਨੂੰ ਮਾਰ ਦਿੱਤਾ, ਉਹ ਸਦੀਵ ਕਾਲ ਦਾ ਜੀਵਨ ਪਾ ਗਏ। ਮਨ ਨੂੰ ਮਾਰਨ ਦੇ ਨਾਲ ਹੋਇਆ ਇਹ ਆ, ਹਰ ਹਰ ਨਾਮ ਅਵਖਦ ਮੁਖ ਪਾਇਆ। ਅੱਗੇ ਮਨ ਨਹੀਂ ਸੀ ਕਰਦਾ ਸ਼ਬਦ ਨਾਲ ਜੁੜਨ ਦਾ, ਅੱਗੇ ਮਨ ਨਹੀਂ ਸੀ ਕਰਦਾ ਬਾਣੀ ਨੂੰ ਪੜ੍ਹਨ ਦਾ, ਅੱਗੇ ਮਨ ਨਹੀਂ ਸੀ ਕਰਦਾ ਸਤ ਸੰਗਤ ਵਿੱਚ ਆਉਣ ਦਾ, ਅੱਗੇ ਮਨੁਆ ਨਹੀਂ ਸੀ ਮੰਨਦਾ ਗੁਰੂ ਕੀ ਬਚਨਾਂ ਨੂੰ। ਹੁਣ ਮਨ ਮਰ ਗਿਆ, ਹੁਣ ਹਰ ਹਰ ਨਾਮ ਅਵਖਦ ਮੁਖ ਪਾਇਆ। ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ ਹੁਣ ਹਰ ਵੇਲੇ ਹਰ ਸਮੇਂ, ਸੁੱਤਿਆਂ ਹਰ ਆਰਾਧੀਐ, ਉਠਦਿਆਂ ਭੀ ਵਾਹ ਕਰੇਨ। ਹੁਣ ਮਾਰਗ ਚਲਤ ਹਰੇ ਹਰ ਗਾਈਐ, ਹੁਣ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਇਹ ਅਵਸਥਾ ਹੋ ਗਈ ਆ। ਸੋ ਕੱਲ ਰੋਜ਼ ਆਪਾਂ ਇਸ ਪੰਕਤੀ ਤੇ ਰੁਕੇ ਤੇ ਬੇਨਤੀ ਕੀਤੀ, ਹਰ ਹਰ ਨਾਮ ਅਵਖਦ ਮੁਖ ਪਾਇਆ। ਵੈਦ ਹਕੀਮ ਦੁਨਿਆਵੀ ਰੋਗ ਦਾ ਇਲਾਜ ਕਰ ਸਕਦੇ ਆ, ਪਰ ਜੋ ਇਸ ਮਨੂਏ ਨੂੰ ਬਿਮਾਰੀਆਂ ਚੁੰਬਣੀਆਂ, ਇਹਦਾ ਇਲਾਜ ਵੈਦ ਹਕੀਮਾਂ ਕੋਲ ਵੀ ਨਹੀਂ ਹੈ। ਉਨ ਤੇ ਰਾਖੈ ਮੀਤ ਨਾ ਭਾਈ, ਉਨ ਤੇ ਰਾਖੈ ਬਾਪ ਨਾ ਮਾਈ। ਨਾ ਮਿੱਤਰ ਦੋਸਤ, ਨਾ ਮਾਈ ਬਾਪ, ਇਹਨਾਂ ਪੰਜਾਂ ਦੀ ਗ੍ਰਿਫਤ ਦੇ ਵਿੱਚੋਂ ਨਹੀਂ ਛੁਡਾ ਸਕਦੇ, ਕਿਉਂਕਿ ਸੰਸਾਰ ਇਹਨਾਂ ਪੰਜਾਂ ਦੇ ਵੱਸ ਦੇ ਵਿੱਚ ਆ। ਤੇ ਜੇ ਇਹਨਾਂ ਪੰਜਾਂ ਤੋਂ ਛੁਟਕਾਰਾ ਚਾਹੀਦਾ ਤੇ ਗੁਰਮੁਖੋ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਰੋਗਾਂ ਤੋਂ ਮੁਕਤ ਆ, ਤੇ ਜਿਹੜਾ ਆਪ ਮੁਕਤਾ, ਆਪ ਮੁਕਤ ਅਵਰਾ ਮੁਕਤ ਕਰਾਵੈ। ਜਿੱਥੇ ਉਹ ਆਪ ਮੁਕਤ ਆ, ਉੱਥੇ ਸੰਸਾਰ ਨੂੰ ਮੁਕਤ ਕਰਾਉਣ ਦੀ ਸਮਰੱਥਾ ਉਹਦੇ ਕੋਲ। ਕਿਉਂ? ਸਾਰਾ ਕੁਝ ਉਹਦੇ ਅਧੀਨ ਚੱਲਦਾ। ਤੇ ਇਹ ਨਾਮ ਦੀ ਦਵਾਈ ਜਿਹੜੀ ਆ, ਇਹ ਗੁਰੂ ਮੁਰਸ਼ਿਦ ਕੋਲੋਂ ਮਿਲੂਗੀ। ਸੋਰਠ ਮਹੱਲਾ ਪੰਜਵਾਂ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਨਮ ਮਰਨ ਦੀਆਂ ਫਾਹੀਆਂ ਹੀ ਕੱਟ ਦੇਣਗੇ। ਇਸ ਕਰਕੇ ਭਾਈ ਇਹ ਦਵਾਈ ਨੂੰ ਲੈਣ ਵਾਸਤੇ ਸਾਨੂੰ ਆਪਣਾ ਮਨ ਜਿਹੜਾ ਉਹ ਗੁਰੂ ਨੂੰ ਦੇਣਾ ਪੈਣਾ। ਕੱਲ ਵੀ ਬੇਨਤੀ ਕੀਤੀ ਸੀ, ਆਓ ਇੱਥੋਂ ਹੀ ਆਰੰਭ ਕਰਾਂਗੇ। ਮਨ ਵਿੱਚ ਹੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਜਣੇ ਗੁਰੂ ਕੀ ਫਤਿਹ ਸਾਂਝੀ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ, ਪਿਆਰ ਅਦਬ ਸਹਿਤ ਸਾਰੇ ਜਣੇ ਕਰਿਓ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਇੱਕ ਤੁਕੇ ਦੋ ਦੋ ਸ਼ਬਦ ਨੇ ਜੀ ਜਿਹੜੇ ਇੱਕ ਤੁਕੇ ਸਿਰਲੇਖ ਦੇ ਹੇਠ ਨੇ, ਤੇਰ੍ਹਵਾਂ ਤੇ ਚੌਦ੍ਹਵਾਂ ਸ਼ਬਦ। ਤੇ ਰਹਾਉ ਦਾ ਬੰਦ ਮਾਲਕ ਜੀ ਸਾਨੂੰ ਫਰਮਾਨ ਕਰਦੇ ਆ, ਜੀਵਤ ਮੂਏ। ਸੰਸਾਰਕ ਤੌਰ ਤੇ ਸਰੀਰ ਜਿਹੜਾ ਇਹ ਚੱਲਦਾ ਫਿਰਦਾ, ਹੱਸਦਾ ਖੇਡਦਾ, ਖਾਂਦਾ ਪਹਿਨਦਾ, ਮੂਏ ਜੀਵਾਤਮਾ ਮਰੀ ਪਈ ਆ, ਇਨਸਾਨੀ ਗੁਣ ਖਤਮ ਹੋ ਚੁੱਕੇ ਆ, ਰਾਖਸ਼ ਬਿਰਤੀ ਪ੍ਰਬਲ ਹੋਈ ਪਈ ਆ।
ਗੁਰਮੁਖੋ, ਇਨਸਾਨ ਨੂੰ ਇਨਸਾਨੀਅਤ ਗੁਣਾਂ ਤੋਂ ਵਾਂਝਾ ਵੇਖ ਤੇ ਬਾਪੂ ਦੀ ਬਾਣੀ ਨੇ ਫਰਮਾਨ ਕੀਤਾ, ਗੋਂਡ ਬਾਣੀ ਭਗਤਾਂ ਕੀ ਭਗਤ ਕਬੀਰ ਜੀਓ। ਨਰੂ ਮਰੈ ਨਰ ਕਾਮ ਨਾ ਆਵੈ। ਨਰੂ ਮਰੈ, ਅਖਰੀ ਅਰਥ ਹੋਣਗੇ ਇਨਸਾਨ ਮਰ ਗਿਆ, ਨਰ ਕਾਮ ਨਾ ਆਵੇ ਤੇ ਇਹਦਾ ਸਰੀਰ ਜਿਹੜਾ ਉਹ ਕਿਸੇ ਕੰਮ ਨਹੀਂ ਆਉਂਦਾ। ਤੇ ਆਪ ਜੀਆਂ ਨੂੰ ਪਤਾ ਆਧੁਨਿਕ ਸਮੇਂ ਦੇ ਅੰਦਰ ਗੁਰਮੁਖੋ ਸਰੀਰ ਦੇ ਜਿਹੜੇ ਅੰਗ ਆ ਉਹ ਅਦਲਾ ਬਦਲੀ ਕੀਤੇ ਜਾਂਦੇ ਆ। ਪਿੱਛੇ ਜੇ ਆਪ ਜੀਆਂ ਨੂੰ ਪਤਾ ਵੀ ਬੜਾ ਧੜੱਲੇ ਦੇ ਨਾਲ ਮਨੁੱਖੀ ਅੰਗਾਂ ਦਾ ਵਪਾਰ ਵੀ ਹੁੰਦਾ ਸੀ, ਤਸਕਰੀ ਵੀ ਹੋਈ, ਬੜਾ ਖਬਰਾਂ ਚੱਲੀਆਂ ਨਾ ਉਦੋਂ ਵੀ ਅੰਗ ਵੇਚੇ ਜਾਂਦੇ ਆ ਜੀ ਇਨਸਾਨੀ, ਤੇ ਕੰਮ ਕਿਉਂ ਨਹੀਂ ਆਉਂਦਾ ਜੀ? ਆ ਰਿਹਾ ਵਾ, ਇਹਦੇ ਭਾਵ ਅਰਥ ਲੈਣੇ ਆ। ਨਰੂ ਮਰੈ, ਅੰਦਰੋਂ ਇਨਸਾਨੀਅਤ ਮਰ ਜਾਵੇ, ਨਰ ਕਾਮ ਨਾ ਆਵੈ, ਇਨਸਾਨ ਕਿਸੇ ਕੰਮ ਦਾ ਨਹੀਂ ਹੈ। ਪੰਚਮ ਗੁਰਦੇਵ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਆਪਾਂ ਅਠਾਈ ਤਰੀਕ ਨੂੰ ਇਹ ਬੇਨਤੀ ਵੀ ਕੀਤੀ, ਤਖਤ ਤੇ ਬੈਠਾ ਜਹਾਂਗੀਰ, ਇਨਸਾਨੀ ਗੁਣ ਕੋਈ ਨਹੀਂ, ਇਨਸਾਨੀਅਤ ਤੋਂ ਸਖਣਾ, ਤੇ ਤਖਤ ਤੇ ਬੈਠਣ ਤੋਂ ਪਹਿਲਾਂ ਆਪਦੇ ਹੀ ਪਿਓ ਨੂੰ ਜ਼ਹਿਰ ਦੇ ਕੇ ਮਾਰਨ ਦਾ ਯਤਨ ਕਰਦਾ ਅਕਬਰ ਨੂੰ। ਕੀ ਕਹੋਗੇ, ਇਨਸਾਨ? ਬੇਸ਼ੱਕ ਅਕਬਰ ਬਾਦਸ਼ਾਹ ਸੀ, ਪਰ ਗੁਰਮੁਖੋ ਪਿਓ ਵਾਲੇ ਜਜ਼ਬਾਤ ਤੇ ਉਹਦੇ ਅੰਦਰ ਵੀ ਸੀ ਨਾ। ਛੋਟੇ ਹੁੰਦੇ ਨੂੰ ਉਹਨੇ ਵੀ ਤੇ ਖੜਾਇਆ ਹੋਣਾ, ਬੜਾ ਲਾਡ ਪਿਆਰ ਕੀਤਾ ਉਹ ਰਾਜਕੁਮਾਰ। ਤਖਤੋ ਤਾਜ ਦੀ ਖਾਤਰ ਇਨਸਾਨੀਅਤ ਤੋਂ ਗਿਰਿਆ ਤੇ ਆਪਦੇ ਪਿਓ ਨੂੰ ਵੀ ਜ਼ਹਿਰ ਦੇਣ ਤੋਂ ਗੁਰੇਜ਼ ਨਹੀਂ ਕੀਤਾ। ਅੱਛਾ, ਇੱਥੇ ਹੀ ਬਸ ਨਹੀਂ, ਆਪਣੇ ਹੀ ਪੁੱਤਰ ਖੁਸਰੋ ਨੂੰ ਲਾਹੌਰ ਪਕੜਿਆ ਗਿਆ ਤੇ ਗੁਰਮੁਖ ਅੱਖਾਂ ਦੇ ਵਿੱਚ ਛਿੱਕਾ ਢਲਵਾ ਕੇ ਤੇ ਅੱਖਾਂ ਸਿਉਂ ਦਿੱਤੀਆਂ ਸੀ, ਅਕਹਿ ਤੇ ਅਸਹਿ ਕਸ਼ਟ ਦਿੱਤੇ ਸੀ। ਕਿਹਨੂੰ? ਆਪਦੇ ਪੁੱਤ ਨੂੰ। ਇਹ ਇਨਸਾਨੀਅਤ ਖਤਮ ਹੋ ਚੁੱਕੀ ਹੈ ਜੀ ਅੰਦਰੋਂ ਇਨਸਾਨੀਅਤ। ਅੱਗੇ ਆ ਜਾਓ, ਔਰੰਗਜ਼ੇਬ।
ਆਪ ਦੇ ਹੀ ਪਿਓ ਨੂੰ ਕੈਦਖਾਨੇ ਵਿੱਚ ਸੁੱਟਿਆ ਸ਼ਾਹਜਹਾਨ ਨੂੰ। ਆਪ ਦੀਆਂ ਹੀ ਭੈਣਾਂ ਨੂੰ ਨਜ਼ਰਬੰਦ ਕਰ ਦਿੱਤਾ, ਇਹਨਾਂ ਦੀ ਸ਼ਾਦੀ ਨਾ ਹੋ ਜੇ ਕਿਤੇ, ਇਹਨਾਂ ਦੇ ਸੰਤਾਨ ਅੱਗੇ ਹੋਈ ਤੇ ਅਗਲੇ ਕਹਿਣ ਵੀ ਮਾਮੇ ਦਾ ਤਖਤ ਤੇ ਸਾਡਾ ਤਖਤ ਆ। ਅਲਫ ਨਗਨ ਫਕੀਰ ਰੰਗ ਰਤੜਾ ਸਮਰੱਧ ਦਿੱਲੀ ਦੀਆਂ ਗਲੀਆਂ ਵਿੱਚ ਦੀ ਲੰਘਦਾ ਤੇ ਹੋਕਾ ਦਿੰਦਾ, ਦਾਰਾ ਸ਼ਿਕੋਹ ਬਾਦਸ਼ਾਹੀ ਹੋ। ਦਾਰਾ ਸ਼ਿਕੋਹ ਕੌਣ? ਔਰੰਗਜ਼ੇਬ ਦਾ ਭਰਾ। ਜਦੋਂ ਲੰਘਣਾ ਬੇਪਰਵਾਹੀ ਦੇ ਵਿੱਚ ਸਾਹਮਣੇ ਵੀ ਕਹਿ ਦੇਣਾ ਦਾਰਾ ਸ਼ਿਕੋਹ ਬਾਦਸ਼ਾਹੀ ਹੋ। ਇੰਨਾ ਖਿੱਝ ਗਿਆ, ਆਪ ਦੇ ਹੀ ਭਰਾ ਨੂੰ ਕਤਲ ਕਰਕੇ ਸਿਰ ਕਲਮ ਕਰਕੇ ਥਾਲ ਵਿੱਚ ਰੱਖ ਤੇ ਆਪਦੇ ਪਿਓ ਦੇ ਪੇਸ਼ ਕਰ ਦਿੱਤਾ, ਤੁਹਾਨੂੰ ਮੈਂ ਤੋਹਫਾ ਦੇਣ ਆਇਆ। ਗੁਰਮੁਖੋ ਕੈਸਾ ਇਨਸਾਨ ਹੈ, ਇਨਸਾਨ ਅੰਦਰ ਖਤਮ ਹੈ ਇਨਸਾਨੀਅਤ, ਕੇਵਲ ਔਰ ਕੇਵਲ ਆਪਣੇ ਤੱਕ ਸੀਮਤ ਆ ਬਸ। ਤੇ ਬਾਪੂ ਕਹਿੰਦਾ ਇਹੋ ਜਿਹੇ ਇਨਸਾਨ ਜਿਉਂਦੇ ਨਹੀਂ, ਇਹ ਤੇ ਗੁਰਮੁਖੋ ਅੰਦਰੋਂ ਮਰੇ ਹੋਏ ਆ। ਜੀਵਤ ਮੂਏ, ਜਿਉਂਦੇ ਤੇ ਹੈ, ਸਾਹ ਤੇ ਚੱਲਦੇ ਆ, ਗੱਲਾਂ ਬਾਤਾਂ ਕਰਦੇ ਆ, ਹੱਥ ਪੈਰ ਹਰਕਤ ਦੇ ਵਿੱਚ ਆ, ਜੀਵਾਤਮਾ ਅੰਦਰੋਂ ਮਰੀ ਹੋਈ ਆ, ਨਾ ਭੈਣ ਨਾ ਭਰਾ ਨਾ ਪਿਓ ਨਾ ਮਾਂ, ਇਹਨਾਂ ਨਾਲ ਤੇ ਕੋਈ ਨਾਤਾ ਹੀ ਨਾ ਰਿਹਾ। ਆਹ ਹਾਲਾਤ ਨੇ ਜੀ। ਬਸ ਇੰਨਾ ਕੁ ਵੀ ਆਪਾਂ ਥੋੜੇ ਛੋਟੇ ਲੈਵਲ ਤੇ ਆ, ਉਹ ਜੱਗ ਜ਼ਾਹਰ ਹੋ ਜਾਂਦਾ ਜਿਹਦੀਆਂ ਖਬਰਾਂ ਲੱਗ ਜਾਂਦੀਆਂ, ਤੇ ਜਿਹੜਾ ਨੱਪਿਆ ਰਹਿ ਜਾਂਦਾ ਵਾ, ਚਾਰ ਬੰਦੇ ਵਿੱਚ ਬਹਿ ਕੇ ਸੰਭਾਲ ਲੈਂਦੇ, ਉਹ ਟਕਿਆ ਰਹਿ ਜਾਂਦਾ ਕੰਮ। ਬਸ ਇੰਨਾ ਕੀ ਆ, ਇਨਸਾਨੀਅਤ ਤੇ ਗੁਰਮੁਖ ਤਾਰ ਤਾਰ ਹੋਈ ਪਈ ਆ। ਹਰ ਰੋਜ਼ ਸਮਾਜ ਦੇ ਅੰਦਰ ਐਸੇ ਘਿਨਾਉਣੇ ਘਿਨਾਉਣੀਆਂ ਹਰਕਤਾਂ ਹੁੰਦੀਆਂ ਜਿਹੜੀਆਂ ਇਨਸਾਨੀਅਤ ਨੂੰ ਤਾਰ ਤਾਰ ਕਰ ਜਾਂਦੀਆਂ। ਇਨਸਾਨੀਅਤ ਰਹਿੰਦੀ ਹੀ ਨਹੀਂ ਹੈ, ਇਨਸਾਨੀਅਤ ਤੋਂ ਗਿਰ ਚੁੱਕਾ ਮਨੁੱਖ ਜੀ। ਤੇ ਬਾਪੂ ਪੰਚਮ ਗੁਰਦੇਵ ਕਹਿੰਦੇ ਮੈਨੂੰ ਕੋਈ ਇਸ ਗੱਲ ਵਿੱਚ ਗਿਲਾ ਨਹੀਂ ਹੈ, ਮੈਂ ਤੁਹਾਨੂੰ ਸੱਚ ਦੱਸਦਾ।
ਜੀਵਤ ਮੂਏ ਮੂਏ ਸੇ ਜੀਵੇ।
ਭਾਈ ਅਸਲ ਵਿੱਚ ਉਹ ਜਿਉਂਦੇ ਨੇ ਜਿਹੜੇ ਮਨ ਨੂੰ ਮਾਰ ਦੇਣ ਤੇ ਗੁਰੂ ਕੀ ਸਿੱਖਿਆ ਧਾਰਨ ਕਰਨ। ਤੇ ਜਿਨ੍ਹਾਂ ਨੇ ਗੁਰੂ ਕੀ ਸਿੱਖਿਆ ਧਾਰਨ ਕੀਤੀ ਉਹ ਕਿੱਥੇ ਤੱਕ ਆ ਜੀ? ਉਹ ਇੱਥੇ ਤੱਕ ਆ।
ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬੇਗਾਨਾ,
ਸਗਲ ਸੰਗ ਹਮਕੋ ਬਣ ਆਈ। ਫਿਰ ਉਹ ਭਾਈ ਕਨਈਆ ਜੀ ਹੋਣ, ਫਿਰ ਗੁਰਮੁਖੋ ਭਾਈ ਜਗਤਾ ਹੋਵੇ, ਇਤਿਹਾਸ ਆ ਨਾ। ਫਿਰ ਭਾਵੇਂ ਉਹ ਭਾਈ ਸਾਹਿਬ ਭਾਈ ਵਿਧੀ ਚੰਦ ਜੀ ਕਿਉਂ ਨਾ ਹੋਣ, ਗੁਰਮੁਖੋ ਉਹਨਾਂ ਨੇ ਫਿਰ ਇਨਸਾਨੀ ਕਦਰਾਂ ਕੀਮਤਾਂ ਨੂੰ ਉੱਚਾ ਚੱਕਿਆ। ਦੁਸ਼ਾਲੇ ਲੈਣ ਗਏ ਸੀ ਨਾ, ਦੁਸ਼ਾਲੇ ਮਿਲ ਗਏ ਤੇ ਕੀ ਕਹਿੰਦੇ ਬੇਗਮਾਂ ਨੂੰ? ਕਾਨੂੰਨ ਮੁਤਾਬਕ ਤੇ ਇਹ ਹੋਣਾ ਚਾਹੀਦਾ ਤੁਸੀਂ ਗੁਰੂ ਕੀਆਂ ਸੰਗਤਾਂ ਤੋਂ ਇਹ ਦੁਸ਼ਾਲੇ ਖੋਏ ਤੇ ਤੁਹਾਨੂੰ ਮੈਂ ਕਤਲ ਕਰਾਂ, ਪਰ ਮੇਰੇ ਗੁਰੂ ਦਾ ਹੁਕਮ ਆ ਵੀ ਇਸਤਰੀ ਤੇ ਵਾਰ ਨਹੀਂ ਕਰਨਾ। ਇਨਸਾਨੀ ਗੁਣ ਆ ਨਾ, ਗੁਰੂ ਦਾ ਬਖਸ਼ਿਆ ਹੋਇਆ ਗੁਣ ਆ ਨਾ। ਮੈਂ ਗੁਰੂ ਕੇ ਹੁਕਮ ਦੀ ਅਵਹੇਲਣਾ ਨਹੀਂ ਕਰਦਾ। ਜਗਤੇ ਇੱਕ ਵਾਰ ਦੱਸ, ਤੇਰਾ ਆ ਹਸ਼ਰ ਕਿਹਨੇ ਕੀਤਾ, ਕਿਹਨੇ ਤੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ? ਤੋ ਨਿਮਰਤਾ ਵਿੱਚ ਆਇਆ, ਕਹਿੰਦਾ ਨਾ ਮਾਲਕਾ, ਕੌਣ ਆ ਜਿਹੜਾ ਤੁਹਾਡੇ ਹੁੰਦੇ ਮੇਰੇ ਵੱਲ ਅੱਖ ਭਰ ਕੇ ਵੀ ਝਾਕ ਦੇ? ਰਹਿਮਤਾਂ ਦੇ ਦਾਤਿਆ, ਕਿਤੇ ਨਾ ਕਿਤੇ ਮੈਂ ਇਹ ਬੀਜ ਬੀਜਿਆ ਸੀ ਜਿਹੜਾ ਅੱਜ ਫਲੀਭੂਤ ਹੋ ਕੇ ਮੇਰੇ ਸਾਹਮਣੇ ਆਇਆ। ਦੱਦਾ ਹੈ, ਦੋਸ਼ ਨਾ ਦੇਉ ਕਿਸੈ ਦੋਸ਼, ਕਰਮਾ ਆਪਣੇ ਆਪ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨ। ਮਾਰੇ ਕਿਹਨੂੰ ਦੋਸ਼ ਦੇਣਾ, ਇਹ ਕਦੇ ਨਾ ਕਦੇ ਮੇਰਾ ਬੀਜਿਆ ਸੀ, ਅੱਜ ਇਹ ਫਲੀਭੂਤ ਹੋ ਕੇ ਮੇਰੇ ਝੋਲੀ ਵਿੱਚ ਪੈ ਗਿਆ। ਇੰਨੀ ਨਿਮਰਤਾ। ਤੇ ਭਾਈ ਸਾਹਿਬ ਭਾਈ ਕਨ੍ਹਈਆ ਜੀ ਦਾ ਇਤਿਹਾਸ ਆਪ ਜੀਆਂ ਨੇ ਬੜੀ ਵਾਰ ਸਰਵਣ ਕੀਤਾ। ਕਨ੍ਹਈਆ ਜੀ ਮਹਾਰਾਜ, ਤੂੰ ਜੰਗ ਦੇ ਮੈਦਾਨ ਸ਼ਸਤਰ ਨਹੀਂ ਚੱਕਣਾ। ਮਹਾਰਾਜ ਫਿਰ ਮੈਂ ਕੀ ਕਰੂੰ? ਕਨ੍ਹਈਆ ਤੂੰ ਜਲ ਦੀ ਮਸ਼ਕ ਚੁੱਕਣੀ ਆ, ਜਲ ਛਕਾਉਣਾ, ਤੇ ਨਾਲ ਕੀ ਕਿਹਾ? ਜਲ ਦੀ ਸੇਵਾ ਕਰਨੀ ਆ, ਕੱਲਾ ਜਲ ਪਿਆਉਣਾ ਨਹੀਂ ਹੈ, ਜਲ ਦੀ ਸੇਵਾ ਕਰਨੀ ਆ। ਸਤਵਚਨ ਮਹਾਰਾਜ। ਹਾਏ ਪਾਣੀ ਦੀ ਜਦੋਂ ਆਵਾਜ਼ ਆਈ ਤੇ ਸਰੀਰ ਨਹੀਂ ਵੇਖਿਆ ਇਹ ਕਿਸੇ ਤੁਰਕ ਦਾ, ਸਰੀਰ ਨਹੀਂ ਵੇਖਿਆ ਇਹ ਕਿਸੇ ਸਿੱਖ ਦਾ, ਸਰੀਰ ਨਹੀਂ ਵੇਖਿਆ ਇਹ ਕਿਸੇ ਹਿੰਦੂ ਦਾ। ਹਾਏ ਪਾਣੀ ਦੀ ਆਵਾਜ਼ ਆਈ ਤੇ ਜਲ ਦੀ ਸੇਵਾ ਕੀਤੀ ਜੀ। ਤੇ ਸ਼ਿਕਾਇਤ ਕਰਨ ਵਾਲੇ ਕੋਈ ਤੁਰਕ ਜਾਂ ਹਿੰਦੂ ਨਹੀਂ ਸਨ, ਸ਼ਿਕਾਇਤ ਕਰਨ ਵਾਲੇ ਨਾਲ ਦੇ ਸਿੱਖ ਹੀ ਸਨ। ਕੀ ਕਹਿ ਕੇ ਤੋਰਿਆ ਤੁਸੀਂ ਮਹਾਰਾਜ ਜੀ? ਅਸੀਂ ਵਾਰ ਕਰਕੇ ਧਰਤੀ ਤੇ ਸਿੱਟਦੇ ਆ, ਪਾਣੀ ਪਿਆ ਫੇਰ ਖੜਾ ਕਰ ਦਿੰਦਾ ਉਹਨਾਂ ਨੂੰ। ਸਦੋ ਕਨ੍ਹਈਏ ਨੂੰ, ਕਨ੍ਹਈਆ ਇਹ ਕੀ ਕਰਮ ਕਰਦਾ ਵੀ ਤੂੰ? ਤੇ ਹੱਥ ਜੋੜ ਪੁੱਛਿਆ, ਮਹਾਰਾਜ ਹੁਕਮ। ਕਨ੍ਹਈਆ ਸ਼ਿਕਾਇਤ ਆਈ ਆ ਦੁਸ਼ਮਣਾਂ ਨੂੰ ਪਾਣੀ ਪਿਆਉਣਾ। ਤੇ ਹੱਥ ਜੋੜ ਬੇਨਤੀ ਕੀਤੀ, ਮੇਰੇ ਮਾਲਕ ਜੀ, ਆਪ ਜੀਆਂ ਦੇ ਹੁਕਮ ਆ। ਕਨ੍ਹਈਆ ਕੀ ਹੁਕਮ ਆ? ਸਤਿਗੁਰੂ ਜੀ ਆਪ ਜੀਆਂ ਨੇ ਹੁਕਮ ਕੀਤਾ ਵੀ ਕਨ੍ਹਈਆ ਜਲ ਦੀ ਸੇਵਾ ਕਰਨੀ ਆ। ਤੇ ਬਾਪੂ ਸੇਵਾ ਦੇ ਅੰਦਰ ਹੁਣ ਤੁਹਾਨੂੰ ਪਤਾ ਵੀ ਆਪਣਾ ਬੇਗਾਨਾ ਥੋੜ੍ਹਾ ਦੇਖਿਆ ਜਾਂਦਾ, ਆਪਾਂ ਵੀ ਸੇਵਾ ਕਰਦੇ ਆ, ਆਪਣੇ ਅੰਦਰ ਮੇਰ ਤੇਰ ਆ, ਆਪਣਾ ਮਾ ਬੇਗਾਨਾ ਮਾ, ਦੂਜਿਆਂ ਨੂੰ ਝਟਕਾ ਮਾਰੋ, ਅੰਨਾ ਵੰਡੇ ਸੀਰ ਨਹੀਂ ਮੁੜ ਮੁੜ ਕਰਦਿਆਂ ਨੂੰ ਦੇਹ ਵਾਲਾ ਕੰਮ ਹੋਇਆ ਪਿਆ, ਆਪ ਦੇ ਤੱਕ ਹੀ ਅਸੀਂ ਸੀਮਤ ਹੋ ਗਏ ਬਸ। ਇਸ ਕਰਕੇ ਗੁਰਮੁਖੋ ਸੇਵਾ ਉਹ ਆ ਜਿਹੜੀ ਸਭ ਨੂੰ ਸਮਾਨ ਅੰਤਰ ਰੱਖ ਕੇ ਹੁੰਦੀ ਆ। ਤੀਸਰੇ ਗੁਰਦੇਵ ਜੀਆਂ ਦੇ ਚਰਨਾਂ ਵਿੱਚ ਸੇਵਕ ਆਇਆ, ਮਹਾਰਾਜ ਦਿੱਲੀ ਦੇ ਤਖਤ ਦਾ ਬਾਦਸ਼ਾਹ ਆ ਰਿਹਾ ਤੇ ਮਹਾਰਾਜ ਕੋਈ ਪ੍ਰਬੰਧ? ਤੇ ਉਹ ਬਜ਼ੁਰਗ ਬਾਪੂ ਸਿੱਖ ਨੂੰ ਆਖਦਾ, ਸਿੱਖਾ ਕੋਈ ਪ੍ਰਬੰਧ ਨਹੀਂ, ਅਕਬਰ ਨੂੰ ਕਿਉਂ ਜੇ ਦਰਸ਼ਨਾਂ ਨੂੰ ਆਉਣਾ, ਪਹਿਲੇ ਪੰਗਤ ਪਾਛਾ ਸੰਗਤ। ਤੇ ਅੱਜ ਕੱਲ ਦਾ ਹੁੰਦਾ ਤੇ ਫੇਰ ਹੱਥਾਂ ਪੈਰਾਂ ਦੀ ਪੈ ਜਾਣੀ ਸੀ ਵੀ ਕੀ ਕਰਗੇ, ਕਿਵੇਂ ਬਣਾਈਏ, ਕੀ ਬਣਾਈਏ, ਕਿੱਥੇ ਬਹਾਵਾਂਗੇ। ਤੇ ਤਖਤ ਤੇ ਬੈਠੇ ਧੰਨ ਗੁਰੂ ਅਮਰਦਾਸ ਬਾਪੂ ਕਹਿੰਦੇ ਉਹਨੂੰ ਕਿਉਂ ਪਹਿਲੇ ਪੰਗਤ ਪਾਛਾ ਸੰਗਤ, ਫਿਰ ਸਾਡੇ ਦਰਸ਼ਨਾਂ ਨੂੰ ਆਵੇ। ਜੇ ਪੰਗਤ ਵਿੱਚ ਬੈਠਣ ਤੋਂ ਇਨਕਾਰ ਕਰੇ ਤਾਂ ਉਹਨੂੰ ਕੋਈ ਦਰਸ਼ਨ ਨਹੀਂ ਜਾ। ਗੁਰਮੁਖੋ ਇੰਨੀ ਦ੍ਰਿੜਤਾ, ਇੰਨੀ ਪਰਪੱਕਤਾ ਸਾਡੇ ਸਤਿਗੁਰਾਂ ਅੰਦਰ ਸਮਾਨਤਾ ਦੀ। ਤੇ ਨਹੀਂ ਉਹ ਵੀ ਤੇ ਖੁਸ਼ਾਮਦ ਕਰ ਸਕਦੇ ਸੀ, ਉਹਨਾਂ ਨੂੰ ਕਦੇ ਖੁਸ਼ਾਮਦ ਨਹੀਂ ਸੀ ਕਰਨੀ ਆਉਂਦੀ। ਕੁਛ ਨਾ ਕੁਛ ਦੇ ਕੇ ਜਾਓ ਬਈ, ਆਪਣਾ ਵੀ ਇਹੋ ਹਾਲ ਆ ਨਾ, ਆਏ ਆ ਤੇ ਕੁਛ ਨਾ ਕੁਛ ਦੇ ਕੇ ਜਾਣਗੇ। ਅੱਜ ਸਾਡਾ ਹਾਲ ਇੱਥੇ ਖਲੋਤਾ ਹੋਇਆ। ਉਹ ਗੁਰਮੁਖੋ ਗੁਰੂ ਬੇਪਰਵਾਹ, ਗੁਰੂ ਤਖਤੋ ਤਾਜ ਦੀ ਪਰਵਾਹ ਨਹੀਂ ਕਰਦੇ, ਗੁਰੂ ਮਰਿਆਦਾ ਨੂੰ ਮੁੱਖ ਰੱਖਦੇ ਆ। ਅੱਜ ਅਸੀਂ ਮਰਿਆਦਾ ਦੀਆਂ ਧੱਜੀਆਂ ਉਡਾ ਰਹੇ ਹਾਂ, ਇਸੇ ਕਰਕੇ ਆਪਾਂ ਨੂੰ ਉਹਦੀ ਖੁਸ਼ੀ ਕੋਈ ਨਹੀਂ ਹੈ। ਸੇਵਾ ਕਰਨੀ ਆ ਤੇ ਸਮਾਨ ਅੰਤਰ ਕਰਨੀ ਆ ਗੁਰਮੁਖੋ, ਸਭ ਨੂੰ ਇੱਕੋ ਨਿਗਾਹ ਨਾਲ ਤੱਕਣਾ। ਸੰਸਾਰ ਬੜੀ ਉਥਲ ਪੁਥਲ ਆ, ਗੁਰਸਿੱਖਾਂ ਅੰਦਰ ਕੇਵਲ ਔਰ ਕੇਵਲ ਉਹ ਆਪ ਵਰਤਦਾ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ ਹੋਵੇ ਗੁਰੂ ਕਾ ਸਿੱਖ, ਉਹਦੇ ਅੰਦਰ ਗੁਰਮੁਖੋ ਮੇਰ ਤੇਰ ਨਹੀਂ ਹੁੰਦੀ। ਪਰ ਕਮਾਲ ਆ ਵੀ ਅਸੀਂ ਗੁਰੂ ਕੇ ਸਿੱਖ ਵੀ ਖਵਾਉਂਦੇ ਆ ਤੇ ਮੇਰ ਤੇਰ ਵੀ ਵਾਧੂ ਆ, ਅਪਣੱਤ ਵੀ ਵਾਧੂ ਆ। ਇਸ ਕਰਕੇ ਇਸ ਰੋਗ ਤੋਂ ਨਿਕਲੋ, ਇਨਸਾਨੀ ਗੁਣਾਂ ਨੂੰ ਧਾਰਨ ਕਰੋ। ਸਾਡੇ ਸਤਿਗੁਰੂ ਸਾਨੂੰ ਸਮਝਾਉਂਦੇ ਆ,
ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਸਾਰੇ ਧਰਮਾਂ ਦੇ ਵਿੱਚੋਂ ਸਾਰਿਆਂ ਨਾਲੋਂ ਉੱਤਮ ਧਰਮ ਆ ਇਨਸਾਨੀਅਤ। ਇਨਸਾਨੀਅਤ ਦੇ ਗੁਣ ਸਿੱਖੋਗੇ ਤੇ ਗੁਰਮੁਖੋ ਪ੍ਰਮਾਤਮਾ ਦੇ ਤੁਸੀਂ ਗੁਣ ਗਾਓਗੇ। ਹਰ ਕੋ ਨਾਮ ਜਪ ਤੇ ਨਾਲ ਤੁਹਾਡੇ ਕੀ ਹੋ ਨਿਰਮਲ ਕਰਮ। ਕਰਮ ਸਾਡੇ ਮੈਲੇ ਆ, ਸ਼ਾਹ ਕਾਲੇ ਆ। ਤੇ ਗੁਰਮੁਖੋ
ਹਰ ਹਰ ਕਰਹਿ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ।
ਸੂਹੀ ਮਹੱਲਾ ਚੌਥਾ। ਹਰ ਹਰ ਵੀ ਕਰਦਾ, ਪ੍ਰਮਾਤਮਾ ਦੇ ਗੁਣ ਵੀ ਗਾਉਂਦਾ। ਨਿਤ ਕਪਟ ਕਮਾਵੇ, ਹਰ ਸਾਹ ਦੇ ਨਾਲ ਅੰਦਰ ਕਪਟ ਵੀ ਚੱਲਦਾ, ਛਲ ਵੀ ਚੱਲਦਾ। ਹਿਰਦਾ ਸ਼ੁੱਧ ਨਾ ਹੋਈ, ਉਹ ਭਾਈ ਇਦਾਂ ਹਿਰਦਾ ਸ਼ੁੱਧ ਨਹੀਂ ਹੋਣਾ ਹੈ। ਬਾਪੂ ਫਿਰ ਹਿਰਦਾ ਕਿਵੇਂ ਸ਼ੁੱਧ ਹੋਊਗਾ, ਕਿਵੇਂ ਸਾਡੇ ਅੰਦਰ ਇਨਸਾਨੀ ਗੁਣ ਆਉਣਗੇ? ਤੇ ਆਪਾਂ ਸਤਿਗੁਰਾਂ ਦੀ ਰਸਨਾ ਤੋਂ ਸਰਵਣ ਕਰਦੇ ਆ।
ਗੁਰੂ ਦੁਆਰੈ ਹੋਏ ਸੋਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ।
ਭਾਈ ਗੁਰੂ ਕੇ ਦੁਆਰੇ ਤੇ ਆਓ, ਗੁਰੂ ਦੇ ਦਰ ਤੇ ਆਓ, ਸੋਝੀ ਪਾਏ ਸੀ। ਤੇ ਜੋ ਗੁਰੂ ਸਾਹਿਬ ਕਹਿ ਰਹੇ ਆ, ਆਪਣੀ ਰਸਨਾ ਤੋਂ ਫਰਮਾ ਰਹੇ ਆ, ਉਹਨਾਂ ਬਚਨਾਂ ਨੂੰ ਆਪਣੇ ਸੋਚ ਮੰਡਲ ਦਾ ਹਿੱਸਾ ਬਣਾਓ, ਛੱਡੋ ਨਾ, ਵਾਧੂ ਨਾ ਜਾਣੋ, ਉਹਦੀ ਕਮਾਈ ਕਰੀਏ। ਤੇ ਬਾਪੂ ਕਹਿੰਦਾ ਫਿਰ ਗੁਰਮੁਖਾ ਜਿਵੇਂ ਜਿਵੇਂ ਸੋਝੀ ਪਾਏ ਸੀ, ਫਿਰ ਸੋਝੀ ਜਿਵੇਂ ਜਿਵੇਂ ਜਾਗਰਤ ਹੋਊ, ਸੁਰਤ ਜਾਗਰਤ ਹੋਊਗੀ। ਹੁਣ ਸੁਰਤ ਸੁੱਤੀ ਪਈ ਆ।
ਤਹੀ ਗੁਣੀ ਸੰਸਾਰ ਬ੍ਰਹਮ ਸੁਤਾ, ਸੁਤਿਆ ਰੈਣ ਵਿਹਾਣੀ।
ਹੁਣ ਸੰਸਾਰ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਸੁੱਤਾ ਪਿਆ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਬਸ ਜਿਵੇਂ ਜਿਵੇਂ ਸ਼ਬਦ ਦੇ ਨਾਲ ਸਾਡੀ ਨੇੜਤਾ ਹੋਊਗੀ, ਸ਼ਬਦ ਨਾਲ ਪਿਆਰ ਹੋਊਗਾ, ਤਿਵੇਂ ਤਿਵੇਂ ਸੁਰਤ ਜਾਗਰਤ ਹੋਊਗੀ। ਤੇ ਜਾਗਦੇ ਦੀ ਨਿਸ਼ਾਨੀ ਇਹ ਆ ਗੁਰਮੁਖੋ, ਕਦੇ ਜਾਗਿਆ ਹੋਇਆ ਕਿਸੇ ਨਾਲ ਵਿਤਕਰਾ ਨਾ ਕਰੂਗਾ। ਉਹ ਇੰਨੇ ਗੁਰਮੁਖ ਜਨ ਪਿਛਲੇ ਦਿਨੀ ਨਾ ਇੱਕ ਵਾਰਤਾ ਸਰਵਣ ਕਰਾ ਰਹੇ ਸੀ। ਉਹ ਕਹਿੰਦੇ ਕਿਸੇ ਦੇ ਘਰ ਗਏ ਤੇ ਉਹਨਾਂ ਦਾ, ਆਪਾਂ ਕੁੱਤਾ ਸ਼ਬਦ ਵਰਤਦੇ ਆ, ਤੇ ਉਹ ਭੌਂਕੇ, ਆਪਾਂ ਭੌਂਕੇ ਸ਼ਬਦ ਵਰਤਦੇ ਆ, ਤੇ ਰੰਗ ਰਤੜਾ ਉਹਨੂੰ ਵੀ ਕਹਿੰਦਾ ਭਾਈ ਆਪਣੇ ਦਰਵੇਸ਼ ਨੂੰ ਸੰਕੋਚਿਓ। ਨਹੀਂ ਮਹਾਰਾਜ ਇਹ ਭੌਂਕਦਾ ਹੀ ਹੈ, ਉਹ ਨਹੀਂ ਭਾਈ, ਇਹ ਆਪਣਾ ਫਰਜ਼ ਨਿਭਾਉਂਦਾ। ਜਿਹੜੇ ਦੋ ਪ੍ਰਸ਼ਾਦੇ ਤੁਸੀਂ ਪਾਉਂਦੇ, ਇਹ ਉਹਦਾ ਫਰਜ਼ ਨਿਭਾ ਰਿਹਾ, ਨਾ ਭੌਂਕਣਾ ਗਿਆ ਤੇ ਨਾ ਕੁੱਤਾ ਗਿਆ। ਉਹ ਗੁਰਮੁਖੋ ਇੰਨੇ ਸਾਵਧਾਨ ਹੁੰਦੇ ਆ, ਤੇ ਸਾਡੀ ਰਸਨਾ ਤੋਂ ਤੇ ਪਤਾ ਹੀ ਨਹੀਂ ਕੀ ਕੁਛ ਨਿਕਲਦਾ ਗੁਰਮੁਖੋ। ਆਪਾਂ ਤੇ ਕੋਈ ਸੰਕੋਚ ਵਾਲੇ ਨਹੀਂ। ਕਿਉਂ ਹੋ ਰਿਹਾ ਜੀ ਇਹ ਐਡਾ ਵੱਡਾ ਫਰਕ ਕਿਉਂ ਆ? ਫਰਕ ਇਸ ਕਰਕੇ ਆਪਾਂ ਕੱਲਾ ਪੜ੍ਹਦੇ ਆਂ ਵੀ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰਸਾਖੀ ਜੋਤ ਪ੍ਰਗਟ ਹੋਏ, ਤੇ ਉਹ ਕਮਾਈ ਕਰਦੇ ਆ ਨਹੀਂ, ਸਾਰਿਆਂ ਵਿੱਚ ਜੋਤ ਉਹਦ ਕੋਈ ਆ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਕੀੜੀ ਤੋਂ ਲੈ ਕੇ ਹਾਥੀ ਤੀਕਰਾਂ ਗੁਰਮੁਖੋ ਉਹਦੀ ਜੋਤ ਨੂੰ ਪਹਿਚਾਣਦੇ ਆ। ਆਪਾਂ ਕੱਲਾ ਕਹਿੰਦੇ ਆ, ਫਰਕ ਇੰਨਾ ਕਾ ਜੇ ਕਮਾਈ ਨਹੀਂ ਹੈ ਆਪਣੀ। ਸੋ ਰਹਿੰਦੀਆਂ ਵਿਚਾਰਾਂ ਇੱਥੋਂ ਫੇਰ ਆਰੰਭ ਕਰਾਂਗੇ। ਗੁਰਮੁਖੋ ਰਹਾਓ ਬਾਪੂ ਨੇ ਕਿਹਾ ਠਹਿਰ ਨਰ, ਠਹਿਰਾਂਗੇ। ਜਿੰਨੀ ਕੁ ਮੇਰੇ ਮਾਲਕ ਜੀਆਂ ਨੇ ਬਲ ਬੁੱਧੀ ਸਮੱਤ ਬਖਸ਼ੀ, ਉਸ ਅਨੁਸਾਰ ਆਪ ਜੀਆਂ ਦੇ ਚਰਨਾਂ 'ਚ ਸੇਵਾ ਕਰਾਂਗੇ। ਅੱਜ ਇਹਨਾਂ ਪਾਵਨ ਪਵਿੱਤਰ ਬਚਨਾਂ ਦੀ ਸਾਂਝ ਕਰਦੇ ਹਾਂ ਕਿ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਗੁਰਮਤਿ ਤੋਂ ਬਾਹਰ ਇੱਕ ਵੀ ਸ਼ਬਦ ਕਿਹਾ ਗਿਆ ਹੋਵੇ, ਆਪ ਸਮੂਹ ਸੰਗਤ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਨੇ, ਤਖਤਾਂ ਤਾਜਾਂ ਦੇ ਮਾਲਕ ਨੇ ਰਹਿਮਤ ਕਰਕੇ ਮਾਫੀ ਬਖਸ਼ਣੀ। ਆਓ ਸਮਾਂ ਹੋਇਆ ਆਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ। ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਗੁਰਮੁਖੋ ਆਓ ਸਤਿਗੁਰ ਸ਼ਬਦ ਉਜਾਰੋ ਦੀਪਾ, ਵਿਨਸਿਓ ਅੰਧਕਾਰ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਸਤਿਗੁਰੂ ਸੱਚੇ ਪਾਤਸ਼ਾਹ ਮਾਰੇ ਰਹਿਮਤ ਕਰਨ, ਸਾਡੇ ਹਿਰਦੇ ਰੂਪ ਘਰ ਦੇ ਵਿੱਚ ਗੁਰਮੁਖੋ ਸ਼ਬਦ ਦਾ ਪ੍ਰਕਾਸ਼ ਹੋਵੇ, ਅੰਧਕਾਰ ਅਸੀਂ ਖਤਮ ਕਰ ਦਈਏ, ਅਗਿਆਨਤਾ ਖਤਮ ਹੋ ਜਾਵੇ। ਅੱਜ ਇੱਕ ਜੂਨ ਆ, ਦਾਤਾਰ ਜੀ ਰਹਿਮਤ ਕਰਨ, ਫਿਰ ਚੜਿਆ ਮਹੀਨਾ ਜੂਨ ਦਾ, ਸਾਡੇ ਹੱਡੀਂ ਪਾਉਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅੱਜ ਵੀ ਦਿੰਦਾ ਸੇਕ। ਸਤਿਗੁਰਾਂ ਨੇ ਰਹਿਮਤ ਕੀਤੀ, ਕੱਲ ਤੋਂ ਆਪਾਂ ਤੀਸਰੇ ਘੱਲੂਘਾਰੇ ਦੇ ਸੰਬੰਧ ਦੇ ਵਿੱਚ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਨੇ ਜਿੱਦਾਂ ਵੀ ਸਮਾਂ ਔਰ ਸਵਾਸ ਬਖਸ਼ਿਆ ਆਪ ਜੀ ਦੇ ਚਰਨਾਂ 'ਚ, ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ ਦੇ ਬਚਨਾਂ ਅਨੁਸਾਰ ਸੇਵਾ ਕਰਨ ਦਾ ਯਤਨ ਕਰਾਂਗੇ। ਆਓ ਪਿਆਰ ਅਦਬ ਸਹਿਤ ਫਤਿਹ ਗਜਾਓ, ਆਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਪਿਆਰ ਸਹਿਤ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਰਾਮਕਲੀ।